ਡਬਲ ਡਿਸਟ੍ਰੀਬਿਊਟਰ, ਤਿੰਨ ਸਪੀਡ ਆ ਬਾਈ ਇਹ।
ਥ੍ਰੀ ਸਪੀਡ ਹੈ।
ਟਾਇਰ ਬਾਈ ਇਹਦੇ ਪੈਂਹਠ ਤੋਂ ਸੱਤਰ ਪੈਸੇ ਆ ਜੀ। ਇਹ ਤਾਂ ਬਾਈ ਜਮਾਂ ਹੀ ਨਵਾਂ ਟਰੈਕਟਰ ਆ, ਇਹ ਤਾਂ ਹਲੇ ਟਾਇਰ ਟੂਰ ਨਾਲ ਦੇ ਇਹਦੇ, ਕੱਲੀ ਖੇਤੀ ਤੇ ਚੱਲਿਆਗਾ।
ਕਿੰਨੇ ਕੁ ਪੈਸੇ ਪਏ ਨੇ?
ਇਹਦੇ ਪਝੱਤਰ ਤੋਂ ਅੱਸੀ ਪੈਸੇ ਟਾਇਰ ਨਾਲ ਦੇ ਪਏ ਆ।
ਕੱਲੀ ਖੇਤੀ ਤੇ ਹੈ।
ਇਹ ਬਾਈ ਦੋ ਹਜ਼ਾਰ ਬਾਰਾਂ ਮਾਡਲ ਆ ਜੀ।
ਠੀਕ ਹੈ ਜੀ,
ਹਾਂ, ਟਰੈਕਟਰ ਇਹ ਵੀ ਟੌਪ ਮਾਡਲ ਆ, ਰਿਵਰਸ ਪੀਟੀਓ, ਤੇਲ ਬ੍ਰੇਕਾਂ, ਡਿਸਟ੍ਰੀਬਿਊਟਰ ਵਾਲਾ।
ਠੀਕ ਹੈ ਜੀ। ਤੇ ਟਾਇਰਾਂ ਦੀ ਕੰਡੀਸ਼ਨ ਕੀ ਕਹਿੰਦੀ ਹੈ?
ਹਾਂ, ਪਾਵਰ ਸਟੀਅਰਿੰਗ। ਟਾਇਰ ਇਹਦੇ ਅੱਧੇ ਕੁ ਮੰਨ ਲਓ ਬਾਈ। ਪਹਿਲਾਂ ਤਾਂ ਬਾਈ ਟਰੈਕਟਰ ਦਿਖਾ, ਇਹਨੂੰ ਲਊਗਾ ਸ਼ਕੀਨ ਬੰਦਾ ਹਰੇਕ, ਇਹਨੂੰ ਹੱਥ ਨਹੀਂ ਪਾਉਂਦਾ।
ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਪਹੁੰਚੇ ਹਾਂ ਮੋਗਾ ਟਰੈਕਟਰ ਮੰਡੀ ਤੇ, ਜਿੱਥੇ ਆਪਣੇ ਨਾਲ ਬਾਈ ਜਗਜੀਤ ਜੁੜਿਆ। ਕਰਦੇ ਹਾਂ ਗੱਲ ਵੀ ਕਿੰਨੇ ਕੁ ਟਰੈਕਟਰ ਲੈ ਕੇ ਆਇਆ। ਸਤਿ ਸ੍ਰੀ ਅਕਾਲ ਬਾਈ ਜਗਜੀਤ, ਹੋਰ ਠੀਕ ਹੈ ਭਰਾ?
ਸਤਿ ਸ਼੍ਰੀ ਅਕਾਲ ਵੀਰੇ। ਬਹੁਤ ਵਧੀਆ ਜੀ, ਬਹੁਤ ਵਧੀਆ ਜੀ, ਠੀਕ ਠਾਕ।
ਚੜ੍ਹਦੀ ਕਲਾ।
ਹੋਰ ਸੁਣਾਓ, ਠੀਕ ਠਾਕ ਆ?
ਕਿੰਨੇ ਕੁ ਟਰੈਕਟਰ ਲਿਆਇਆ ਜਗਜੀਤ?
ਟਰੈਕਟਰ ਬਾਈ ਇੱਥੇ ਤਾਂ ਚਾਰ ਕੀ ਆ ਜੀ।
ਠੀਕ ਹੈ, ਘਰੇ ਖੜੇ ਨੇ ਟਰੈਕਟਰ ਵਧੀਆ?
ਆ ਹੈਗੇ ਆ ਟਰੈਕਟਰ। ਹਾਂਜੀ ਹਾਂ ਹਾਂ, ਟਰੈਕਟਰ ਹੈਗੇ ਆ ਬਾਈ।
ਠੀਕ ਹੈ। ਤੇ ਲੋਕੇਸ਼ਨ ਕੀ ਹੈ ਪਹਿਲਾਂ ਤਾਂ ਇਹ ਦੱਸ ਦੇ।
ਲੋਕੇਸ਼ਨ ਬਾਈ ਪਿੰਡ ਮੱਝੂ ਕੇ ਆ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ, ਜ਼ਿਲ੍ਹਾ ਬਰਨਾਲਾ ਪੈਂਦਾ।
ਹਾਂ ਜੀ ਹਾਂ ਬਾਈ,
ਠੀਕ ਹੈ, ਉੱਥੇ ਕੰਟੈਕਟ ਕਰ ਸਕਦੇ ਤੁਹਾਡੇ ਨਾਲ।
ਹਾਂ ਬਾਈ ਉੱਥੇ ਕੰਟੈਕਟ ਕਰ ਸਕਦੇ ਆ।
ਠੀਕ ਹੈ, ਹੁਣ ਆਪਾਂ ਹਾਲੈਂਡ ਤੋਂ ਸਟਾਰਟ ਕਰਦੇ ਹਾਂ ਪਚਵੰਜਾ ਸੌ ਤੋਂ।
ਹਾਂਜੀ ਹਾਂਜੀ।
ਇਹਦੇ ਬਾਰੇ ਜਗਜੀਤ ਦੱਸ ਕੇ ਰਾ।
ਇਹ ਬਾਈ ਜੀ ਤਿੰਨ ਸਪੀਡ ਆ, ਫੁੱਲ ਟੌਪ ਵਾਲਾ, ਪਲੱਸ ਵਾਲਾ ਮਾਡਲ ਆ ਜੀ ਇਹ।
ਠੀਕ, ਪਲੱਸ ਵਾਲਾ ਮਾਡਲ ਹੈ।
ਹਾਂ, ਬਿਨਾਂ ਟਰਬੋ ਵਾਲਾ ਬਾਈ ਇਹ।
ਠੀਕ ਹੈ,
ਟਰੈਕਟਰ ਦੀ ਕੰਡੀਸ਼ਨ ਜਮਾ ਓਕੇ ਆ ਬਾਈ, ਨਵਾਂ ਟਰੈਕਟਰ ਆ ਪੂਰਾ।
ਠੀਕ ਹੈ ਜੀ। ਟਾਇਰਾਂ ਦੀ ਕੰਡੀਸ਼ਨ
ਟਾਇਰ ਇਹਦੇ ਬਾਈ ਪਝੱਤਰ ਤੋਂ ਅੱਸੀ ਪੈਸੇ ਆ ਚਾਰੇ।
ਪਚੱਤਰ ਤੋਂ ਅੱਸੀ ਪੈਸੇ।
ਹਾਂ, ਚੌਕੜਾ ਬਾਈ,
ਟਰੈਕਟਰ ਮਿੱਤਰੋ ਤੁਸੀਂ ਚੈੱਕ ਕਰ ਸਕਦੇ ਹੋ ਤੇ ਡਬਲ ਡਿਸਟ੍ਰੀਬਿਊਟਰ ਚ ਹੈ,
ਡਬਲ ਡਿਸਟ੍ਰੀਬਿਊਟਰ ਆ, ਤਿੰਨ ਸਪੀਡ ਆ ਬਾਈ ਇਹ।
ਥ੍ਰੀ ਸਪੀਡ ਹੈ। ਤੇ ਟਰੈਕਟਰ ਰੰਗ ਪੇਂਟ ਦਾ ਕਿਵੇਂ ਹੈ?
ਹਾਂ ਹਾਂ, ਫੁੱਲ ਟੌਪ ਮਾਡਲ। ਰੰਗ ਪੇਂਟ ਦਾ ਬਾਈ ਰੀਜਨਲ ਆ, ਮਾੜੀ ਮੋਟੀ ਕਾਲੇ ਰੰਗ ਦੀ ਲਿੰਕ ਲੁੰਕ ਦੀ ਟਚਿੰਗ ਹੈਗੀ ਹਲਕੀ ਜੀ।
ਮਾੜੀ ਮੋਟੀ।
ਹਾਂ, ਬਾਡੀ ਰੀਜਨਲ ਆ, ਰਿਮ ਰੀਜਨਲ ਆ, ਸ਼ੋਅ ਰੀਜਨਲ ਆ, ਸਾਰਾ ਰੀਜਨਲ ਆ।
ਠੀਕ, ਬਾਕੀ ਸਾਰਾ ਰੇਲ ਨਾਲ ਹੈ ਬਾਈ।
ਹਾਂ ਜੀ ਹਾਂ।
ਟਰੈਕਟਰ ਚੈੱਕ ਕਰ ਸਕਦੇ ਹੋ ਮਿੱਤਰੋ। ਤੇ ਮਾਡਲ ਇਹ ਜਗਜੀਤ ਆ ਗਿਆ
ਮਾਡਲ ਬਾਈ ਇਹ ਦੋ ਹਜ਼ਾਰ ਦਸ ਆ ਜੀ।
ਦਸ ਦਸ ਮਾਡਲ ਦਾ ਜਗਜੀਤ ਰੇਟ
ਹਾਂ ਹਾਂ। ਰੇਟ ਇਹਦਾ ਚਾਰ ਲੱਖ ਪੰਦਰਾਂ ਹਜ਼ਾਰ ਆ।
ਚਾਰ ਲੱਖ ਪੰਦਰਾਂ ਹਜ਼ਾਰ।
ਇਹ ਆਪਣੇ ਪਿੰਡ ਹੀ ਬਾਈ ਨਵਾਂ ਨਿਕਲਿਆ ਹੋਇਆ, ਲੋਕਲ ਹੀ ਨੰਬਰ ਆਪਣਾ ਪੀ ਬੀ ਉੱਨੀ ਬਰਨਾਲੇ ਦਾ ਜੀ।
ਠੀਕ ਹੈ ਜੀ, ਠੀਕ ਹੈ। ਤੇ ਦੇਣਾ ਕਿੰਨੇ ਦਾ?
ਇਹਦਾ ਰੇਟ ਚਾਰ ਪੰਦਰਾਂ, ਕੋਈ ਗੱਲ ਨਹੀਂ ਬਾਈ, ਚਾਰ ਲੱਖ ਦੇ ਦਿਆਂਗੇ।
ਚਾਰ ਲੱਖ ਦਾ ਮਿੱਤਰੋ ਇਹ ਟਰੈਕਟਰ ਬਣ ਜੂਗਾ। ਸਿੰਪਲ ਕੱਪੜੇ ਵਾਲੀ ਛਤਰੀ ਆ, ਟਰੈਕਟਰ ਚੈੱਕ ਕਰ ਸਕਦੇ ਹੋ। ਸਾਰਾ ਟਰੈਕਟਰ ਬਾਈ ਕਹਿੰਦਾ ਰੇਲ ਨਾਲ, ਮਾੜਾ ਮੋਟਾ ਲਿੰਕਾਂ ਤੇ ਪਹਾੜ ਵੱਜੀ ਹੋਈ ਹੈ।
ਉਹ ਇੰਨਾ ਕੁ ਤਾਂ ਬਾਈ ਸਾਥੋਂ ਵੱਜ ਹੀ ਜਾਂਦੀ ਹੈ ਫਿਰ, ਤੈਨੂੰ ਪਤਾ ਸੋਹਣਾ ਬਣਾਉਣਾ ਪੈਂਦਾ।
ਹਾਂ, ਕਿਵੇਂ ਸੋਹਣਾ ਬਣਾਉਣਾ ਪੈਂਦਾ, ਇੰਨਾ ਕੁ ਤਾਂ ਬਾਈ ਸ਼ਿੰਗਾਰ ਕਰਨਾ ਪੈਂਦਾ ਕਹਿੰਦਾ।
ਹਾਂ, ਅਸੀਂ ਆ ਅਸੀਂ ਆਦਤ ਤੋਂ ਮਜਬੂਰ ਆ, ਮਾੜਾ ਮੋਟਾ ਵੱਜਦਾ।
ਤੇ ਮੂਹਰੇ ਆ ਗਿਆ ਸੱਠ ਫਾਰਮ, ਇਹ ਛੇ ਮਾਡਲ, ਰਿਵਰਸ ਪੀਟੀਓ, ਡਬਲ ਕਲੱਚ।
ਇਹ ਬਾਈ ਛੇ ਮਾਡਲ ਆ ਜੀ। ਹਾਂਜੀ ਹਾਂਜੀ। ਨਹੀਂ, ਪੀਟੀਓ ਰਿਵਰਸ ਨਹੀਂ ਬਾਈ, ਇਹ ਡਬਲ ਕਲੱਚ ਵਾਲੀ ਹੈ ਇਕੱਲਾ, ਰਿਵਰਸ ਨਹੀਂ ਆਇਆ ਛੇ 'ਚ ਜੀ।
ਠੀਕ, ਰਿਵਰਸ ਨਹੀਂ ਆਏਗਾ।
ਨਹੀਂ ਨਹੀਂ, ਛੇ 'ਚ ਰਿਵਰਸ ਨਹੀਂ ਹੈਗਾ ਬਾਈ।
ਠੀਕ ਹੈ ਜੀ, ਸਾਦੀ ਕਟਾਈ ਚ ਆ ਗਿਆ। ਟਾਇਰਾਂ ਦੀ ਕੰਡੀਸ਼ਨ
ਹਾਂ, ਟਾਇਰ ਬਾਈ ਇਹਦੇ ਪੈਂਹਠ ਤੋਂ ਸੱਤਰ ਪੈਸੇ ਆ ਜੀ।
ਪੈਂਹਠ ਤੋਂ ਸੱਤਰ ਪੈਸੇ ਟਾਇਰ ਪਏ ਨੇ।
ਹਾਂਜੀ ਹਾਂਜੀ।
ਰੰਗ ਪੇਂਟ ਦਾ ਚਮਕੀ ਜਾਂਦਾ ਕਿਵੇਂ ਆ?
ਰੰਗ ਪੇਂਟ ਦਾ ਰਹਿਣ ਵਾਲਾ ਬਾਈ।
ਰੇਨ ਨਾਲ
ਹਾਂ, ਆਹ ਇੱਕ ਪੱਲਾ ਜ਼ਰੂਰ ਹੋਇਆ ਵਾ ਤਾਂ ਤੋਂ ਮਾੜਾ ਜਿਹਾ, ਇਹ ਆਮ ਹੀ ਪਤਾ ਤੇ ਸੱਠ ਦੇ ਨਾ ਪੇਪੜੀ ਜਿਹੀ ਉੱਠ ਖੜਦੀ ਹੁੰਦੀ ਆ।
ਤਾਹਾਂ ਤੋਂ ਮਾੜਾ ਮੋਟਾ ਪੱਲਾ ਜਿਹਾ ਹੋਇਆ ਹੋਇਆ।
ਹਾਂ, ਉਹ ਚੀਜ਼ ਹੋਈ ਵੀ, ਬਾਕੀ ਰਹਿਣ ਵਾਲਾ ਸਾਰਾ।
ਠੀਕ ਹੈ ਜੀ, ਮਾੜਾ ਮੋਟਾ ਪੱਲਾ ਜਿਹਾ ਹੋਇਆ ਹੋਇਆ ਬਾਈ ਤਾਹਾਂ ਤੋਂ, ਬਾਕੀ ਸਾਰਾ ਰੇਨ ਨਾਲ।
ਬਾਡੀ ਬੂਡੀ ਤੇ ਦਿਖਾ ਦੇ, ਪੂਰਾ ਨਵਾਂ ਟਰੈਕਟਰ ਆ।
ਟਰੈਕਟਰ ਬਾਡੀ ਬੂਡੀ ਦਾ ਐਨ ਪੂਰਾ ਰੇਨ ਨਾਲ ਪਿਆ, ਦੇਖ ਸਕਦੇ ਹੋ ਤੁਸੀਂ।
ਹਾਂ ਜੀ ਹਾਂ।
ਤੇ ਟਰੈਕਟਰ ਸਿੰਪਲ ਕੱਪੜੇ ਸਾਤਰੀ ਚ ਹੈ। ਤੇ ਮਾਡਲ
ਇਹ ਦੋ ਹਜ਼ਾਰ ਛੇ ਬਾਈ,
ਛੇ ਮਾਡਲ ਦਾ ਰੇਟ ਜਗਜੀਤ ਦੇਣਾ ਬਾਈ ਕਿੰਨੇ ਦਾ?
ਦੋ ਲੱਖ ਪੈਂਹਠ ਹਜ਼ਾਰ ਜੀ। ਇਹ ਦੇ ਦਿਆਂਗੇ ਦੋ ਪੰਤਾਲੀ ਦਾ ਜੀ।
ਦੋ ਲੱਖ ਪੰਤਾਲੀ ਹਜ਼ਾਰ ਦਾ ਇਹ ਫਾਰਮ ਸੱਠ ਮਿੱਤਰੋ ਬਣੂਗਾ।
ਟਰੈਕਟਰ ਚੰਗਾ ਤੇ ਟਰੈਕਟਰ ਦੇਖ ਸਕਦੇ ਹੋ।
ਹਾਂ ਜੀ।
ਮੂਹਰੇ ਆ ਗਿਆ ਪ੍ਰੀਤ ਸੱਠ ਉਣੰਜਾ,
ਹਾਂ, ਇਹ ਬਾਈ ਆਪਣਾ ਆਪ ਦਾ ਨਵਾਂ ਕਢਾਇਆ ਹੋਇਆ ਜੀ, ਆਪਣਾ ਆਪ ਆਪ ਦਾ ਹੀ ਨਵਾਂ ਲਿਆ ਹੋਇਆ ਜੀ, ਆਪਣੇ ਦੂਜੇ ਘਰ ਵਾਲਿਆਂ ਨੇ ਲਿਆ ਸੀ।
ਨਵਾਂ ਕਢਾਇਆ ਕਰੂਗਾ। ਠੀਕ ਹੈ, ਠੀਕ ਹੈ ਜੀ।
ਹਾਂ, ਆਪਣੇ ਭਾਈ ਦੇ ਉਹਦੇ ਨਾਂ ਗਾ।
ਤੇ ਇੰਜਨ ਗੇਅਰ ਪੱਖੋਂ
ਇਹ ਤਾਂ ਬਾਈ ਜਮਾਂ ਹੀ ਨਵਾਂ ਟਰੈਕਟਰ ਆ, ਇਹ ਤਾਂ ਹਲੇ ਟਾਇਰ ਟੂਰ ਨਾਲ ਦੇ ਇਹਦੇ, ਕੱਲੀ ਖੇਤੀ ਤੇ ਚੱਲਿਆ ਗਾ।
ਕਿੰਨੇ ਕੁ ਪੈਸੇ ਪਏ ਨੇ?
ਇਹਦੇ ਪਝੱਤਰ ਤੋਂ ਅੱਸੀ ਪੈਸੇ ਟਾਇਰ ਨਾਲ ਦੇ ਪਏ ਆ।
ਕੱਲੀ ਖੇਤੀ ਤੇ ਆ। ਠੀਕ ਹੈ ਜੀ।
ਹਾਂ,
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਸਿੰਪਲ ਕੱਪੜੇ ਵਾਲੀ ਛਾਤਰੀ ਆ,
ਇਹ ਤਾਂ ਬਸ ਅੱਜ ਇੱਕ ਹੀ ਲੈ ਉਵੇਂ ਲਿਬੜਿਆ ਤੇ ਬੜੇ ਖੜਾ, ਤਾਂ ਟਰੈਕਟਰ ਜਮਾਂ ਨਵਾਂ ਹੀ ਪਿਆ ਬਾਈ।
ਨਵਾਂ ਹੀ ਪਿਆ ਟਰੈਕਟਰ ਮਿੱਤਰੋ। ਇਹ ਤਾਂ ਕਹਿੰਦਾ ਬਾਈ ਕਹਿੰਦਾ ਮੰਡੀ ਦਿਖਾਉਣ ਲਿਆਇਆ ਇਹਨੂੰ, ਤੇ ਟਰੈਕਟਰ ਦੇਖ ਸਕਦੇ ਹੋ ਤੁਸੀਂ।
ਉਹ ਬਸ ਟਰੈਕਟਰ ਬਾਹਲੇ ਹੋ ਗਏ ਸੀਗੇ, ਚੱਲ ਇੱਕ ਵੇਚ ਦਿੰਦੇ ਆ ਬਾਈ।
ਠੀਕ ਹੈ ਜੀ, ਡਬਲ ਡਿਸਟ੍ਰੀਬਿਊਟਰ ਚ ਹੈ।
ਹਾਂ,
ਤੇ ਮਾਡਲ ਇਹ ਵੀਹ ਮਾਡਲ ਦਾ ਰੇਟ
ਦੋ ਹਜ਼ਾਰ ਵੀਹ ਬਾਈ, ਰੇਟ ਚਾਰ ਲੱਖ ਪੰਤਾਲੀ ਹਜ਼ਾਰ ਜੀ।
ਤੇ ਦੇਣਾ ਕਿੰਨੇ ਦਾ?
ਇਹ ਸਵਾ ਚਾਰ ਲੱਖ ਦੇ ਦਿਆਂਗੇ ਬਾਈ।
ਸਵਾ ਚਾਰ ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਤੇ ਮੂਹਰੇ ਆ ਗਿਆ ਸੋਨਾਲੀਕਾ ਸੱਠ ਦਾ ਆਰ ਐਕਸ, ਇਹਦੇ ਬਾਰੇ ਦੱਸੀ ਬਾਈ।
ਇਹ ਬਾਈ ਦੋ ਹਜ਼ਾਰ ਬਾਰਾਂ ਮਾਡਲ ਆ ਜੀ।
ਠੀਕ ਹੈ ਜੀ,
ਹਾਂ, ਟਰੈਕਟਰ ਇਹ ਵੀ ਟੌਪ ਮਾਡਲ ਆ, ਰਿਵਰਸ ਪੀਟੀਓ, ਤੇਲ ਬ੍ਰੇਕਾਂ, ਡਿਸਟ੍ਰੀਬਿਊਟਰ ਵਾਲਾ।
ਠੀਕ ਹੈ ਜੀ। ਤੇ ਟਾਇਰਾਂ ਦੀ ਕੰਡੀਸ਼ਨ ਕੀ ਕਹਿੰਦੀ ਹੈ?
ਹਾਂ, ਪਾਵਰ ਸਟੀਅਰਿੰਗ। ਟਾਇਰ ਇਹਦੇ ਅੱਧੇ ਕੁ ਮੰਨ ਲਓ ਬਾਈ। ਹਾਂ ਹਾਂ, ਅਗਲੇ ਜ਼ਿਆਦੇ ਆ, ਪੰਜਾਹ ਤੋਂ ਸੱਤਰ ਪੈਸੇ ਆ।
ਅੱਧੇ ਕੁ ਟਾਇਰ ਨੇ ਬਾਈ, ਅਗਲੇ ਜ਼ਿਆਦੇ ਨੇ, ਮਗਰਲੇ ਅੱਧੇ ਕੁ ਨੇ। ਟਰੈਕਟਰ ਚੈੱਕ ਕਰ ਸਕਦੇ ਹੋ ਬਾਈ, ਗੱਦੀਆਂ ਵਗੈਰਾ ਲੱਗੀਆਂ ਹੋਈਆਂ ਨੇ।
ਹਾਂ, ਟਰੈਕਟਰ ਦੀ ਕੰਡੀਸ਼ਨ ਸਤਾਰਾਂ ਅਠਾਰਾਂ ਮਾਡਲ ਵਰਗੀ ਪਈ ਹੈ, ਟਰੈਕਟਰ ਬਥੇਰਾ ਨਵਾਂ ਬਾਈ
ਹਾਂ, ਟਰੈਕਟਰ ਜਮਾ ਸਾਰਾ ਰੰਗ ਪੇਂਟ ਦਾ, ਇੰਜਨ ਗੇਅਰ ਦਾ ਓਕੇ ਹੈ,
ਜਮਾ ਬਾਈ। ਇੰਜਨ ਗੇਅਰ ਤਾਂ ਚਾਹੇ ਕੋਈ ਬਾਹ ਕੇ ਲਿਆ ਸਕਦਾ, ਕੋਈ ਦਿੱਕਤ ਵਾਲੀ ਗੱਲ ਨਹੀਂ।
ਵਾਹ ਕੇ ਜਾ ਸਕਦਾ ਬਾਈ। ਟਰੈਕਟਰ ਚੈੱਕ ਕਰ ਸਕਦੇ ਹੋ ਤੇ ਟਰੈਕਟਰ ਜਮਾ ਪੂਰਾ ਸੋਹਣਾ ਪਿਆ। ਤੇ ਮਾਡਲ ਇਹ ਤੇ ਰੇਟ
ਇਹ ਦੋ ਹਜ਼ਾਰ ਬਾਰਾਂ ਬਾਈ, ਤਿੰਨ ਲੱਖ ਪਝੱਤਰ ਹਜ਼ਾਰ ਜੀ।
ਮੌਕੇ ਦਾ
ਇਹ ਤਿੰਨ ਲੱਖ ਸੱਠ ਹਜ਼ਾਰ ਦਾ ਬਾਈ।
ਤਿੰਨ ਲੱਖ ਸੱਠ ਹਜ਼ਾਰ ਦਾ ਮੌਕੇ ਤੇ ਮਿੱਤਰੋ ਇਹ ਟਰੈਕਟਰ ਬਣੂ। ਟਰੈਕਟਰ ਦੇਖ ਸਕਦੇ ਹੋ ਤੁਸੀਂ। ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਕਰਾ। ਆ ਗਿਆ ਸੋਨਾਲੀਕਾ ਸੱਤ ਸੌ ਪੰਜਾਹ। ਜਗਜੀਤ ਦੱਸੀ ਜਰਾ ਇਹਦੇ ਬਾਰੇ।
ਪਹਿਲਾਂ ਤਾਂ ਬਾਈ ਟਰੈਕਟਰ ਦਿਖਾ, ਇਹਨੂੰ ਲਊਗਾ ਸ਼ਕੀਨ ਬੰਦਾ ਹਰੇਕ, ਇਹਨੂੰ ਹੱਥ ਨਹੀਂ ਪਾਉਂਦਾ।
ਠੀਕ ਹੈ ਜੀ, ਠੀਕ ਹੈ ਜੀ,
ਟਰੈਕਟਰ ਵੇਖ, ਉੱਚਾ ਮਾਡਲ ਤਾਂ ਨਵਾਂ ਲੈਣਾ ਸੌਖਾ, ਨੀਵਾਂ ਮਾਡਲ ਨਵਾਂ ਲੈਣਾ ਬਹੁਤ ਔਖਾ।
ਠੀਕ ਹੈ ਜੀ।
ਟਰੈਕਟਰ ਦਾ ਹਾਲੇ ਤੱਕ ਕੋਈ ਨਟ ਵੀ ਨਹੀਂ ਖੁੱਲਿਆ ਬਾਈ, ਜਦੋਂ ਇੰਜਨ ਨਹੀਂ ਖੁੱਲਿਆ, ਲਾ ਸੈਲਫ ਤੋਂ ਲੈ ਕੇ ਵੀ ਸਾਰਾ ਰੀਜਨਲ ਆ ਟਰੈਕਟਰ ਦਾ।
ਨਟ ਵੀ ਨਹੀਂ ਖੁੱਲਿਆ, ਸਾਰਾ ਰੇਨ ਨਾਲ,
ਵੇਟ ਟਰੈਕਟਰ ਦੇ ਇੱਕ ਚ ਆਏ ਸੀ ਨਾਲ, ਵੇਟ ਵੀ ਨਾਲ ਹੀ ਉਵੇਂ।
ਵੇਟ ਵੀ ਨਾਲ ਹੀ ਨੇ ਉਵੇਂ।
ਹਾਂ ਹਾਂ ਬਾਈ, ਟਰੈਕਟਰ ਜਮਾ ਨਵਾਂ ਜੀ।
ਠੀਕ ਹੈ। ਟਾਇਰਾਂ ਦੀ ਕੰਡੀਸ਼ਨ ਕਿੰਨੀ ਕੁ ਹੈ?
ਇਹਦੇ ਹੈਗੇ ਸੱਤਰ ਤੋਂ ਪਝੱਤਰ ਪੈਸੇ ਬਾਈ, ਮੂਹਰਲੇ ਅੱਸੀ ਪੈਸੇ ਵਾਂਗੂ ਆ।
ਸੱਤਰ ਤੋਂ ਪਚੱਤਰ ਪੈਸੇ ਨੇ, ਮੂਹਰਲੇ ਅੱਸੀ ਪੈਸੇ ਨੇ ਬਾਈ।
ਹਾਂ
ਟਰੈਕਟਰ ਚੈੱਕ ਕਰ ਸਕਦੇ ਹੋ, ਰੰਗ ਪੇਂਟ ਦਾ ਜਮਾ ਰੇਨ।
ਬਾਈ, ਜਮਾ ਰੀਜਨਲ ਕਿਹਾ ਬੜਾ ਕਿਹਾ, ਨਵਾਂ ਟਰੈਕਟਰ ਆ। ਦੇਖ ਇਧਰੋਂ ਆਹ ਤੈਨੂੰ ਦਿਖਾਉਣਾ ਚੱਕ ਕੇ, ਕਿਤੋਂ ਖੁੱਲਿਆ ਨਹੀਂ ਬਾਈ, ਕੱਲਾ ਲਿਫਟ ਪੰਪ ਬਦਲਿਆ ਹੋਇਆ, ਨਾ ਕੋਈ ਨਿਊਜ਼ਲ ਖੁੱਲੀ ਹੈ ਟਰੈਕਟਰ ਦੀ, ਉਵੇਂ ਦਾ ਉਵੇਂ ਪਿਆ।
ਠੀਕ ਠੀਕ, ਦੇਖ ਸਕਦੇ ਹੋ ਮਿੱਤਰੋ। ਹਾਂਜੀ, ਉਵੇਂ ਪਿਆ ਸਾਰਾ ਟਰੈਕਟਰ।
ਕਰਾ ਦੇ ਚੈੱਕ,
ਤੇ
ਚਾਹੇ ਕੋਈ ਬੰਦਾ ਦੋ ਘੰਟੇ ਬਾਹ ਲੇ ਬਾਈ, ਸੌਦਾ ਕਰਕੇ ਫੇਰ ਲੈ ਕੇ ਜਾਵੇ।
ਚਾਹੇ ਦੋ ਘੰਟੇ ਬਾਹ ਕੇ ਸੌਦਾ ਕਰਕੇ ਬਈ ਫੇਰ ਲਿਜਾ ਸਕਦੇ ਹੋ ਤੁਸੀਂ,
ਹਾਂ, ਬਸ ਇਹਦੇ ਵੀ ਪੈਸੇ ਭਰਨੇ ਪੈਣਗੇ, ਇਹ ਨਹੀਂ ਆ।
ਪੈਸੇ ਭਰਨੇ ਪੈਣਗੇ।
ਹਾਂ ਹਾਂ, ਦੇਖ ਦਿਖਾ ਦੇ ਟਰੈਕਟਰ ਜਮਾ
ਤੇ ਟਰੈਕਟਰ ਚੰਗਾ ਨਾਲ ਦੇ ਹੀ ਆ ਸਾਰਾ ਕੁਛ ਜੋ ਬਾਈ ਕਹਿੰਦਾ।
ਸਾਰਾ ਬਾਈ, ਮਗਰਿਆੜ ਦਿਖਾ ਦੇ ਟਰੈਕਟਰ ਦੇ ਉਧਰ ਮਾਰ।
ਟਰੈਕਟਰ ਦੇਖ ਸਕਦੇ ਹੋ, ਸਿੰਪਲ ਕੱਪੜੇ ਵਾਲੀ ਛਾਤਰੀ ਆ ਗਈ, ਚੰਗਾ ਟਰੈਕਟਰ ਹੈ।
ਹਾਂ,
ਤੇ ਜਗਜੀਤ ਮਾਡਲ
ਮਾਡਲ ਦੋ ਹਜ਼ਾਰ ਇੱਕ ਆ ਬਾਈ ਇਹ, ਦੋ ਲੱਖ ਸੱਤਰ ਹਜ਼ਾਰ ਜੀ।
ਤੇ ਰੇਟ ਦੇਣਾ ਕਿੰਨੇ ਦਾ?
ਇਹ ਬਸ ਦੋ ਲੱਖ ਸੱਠ ਹਜ਼ਾਰ ਦਾ ਦੇ ਦਾਂਗੇ ਬਾਈ।
ਦੋ ਲੱਖ ਸੱਠ ਹਜ਼ਾਰ ਦਾ ਇਹ ਟਰੈਕਟਰ ਮਿੱਤਰੋ ਬਣੂਗਾ। ਟਰੈਕਟਰ ਚੰਗਾ ਟਰੈਕਟਰ ਮੁੱਲ ਹੀ ਨਹੀਂ।
ਬਸ ਇਹਦਾ ਤਾਂ ਬਾਈ ਕੋਈ ਮੁੱਲ ਹੀ ਨਹੀਂ, ਇਹ ਤਾਂ ਜਿਹੜਾ ਸ਼ੌਕੀਨ ਗਾਹਕ ਆ ਗਿਆ ਉਹ ਛੱਡਦਾ ਨਹੀਂ ਗਾ ਤੇ ਹਰੇਕ ਇਹਨੂੰ ਹੱਥ ਨਹੀਂ ਪਾਉਂਦਾ, ਕਿਉਂਕਿ ਰੇਟ ਅਗਲਾ ਕਹਿੰਦਾ ਰੇਟ ਜ਼ਿਆਦੇ ਆ ਇੱਕ ਮਾਡਲ ਦਾ, ਕਿ ਨਹੀਂ।
ਠੀਕ ਠੀਕ ਹੈ ਜੀ, ਠੀਕ ਹੈ ਜੀ। ਇਸ ਤੋਂ ਇਲਾਵਾ ਜਗਜੀਤ ਹੋਰ ਕਿੰਨੇ ਕੁ ਟਰੈਕਟਰ?
ਟਰੈਕਟਰ ਤਾਂ ਬਾਈ ਆਈ ਜਾਂਦੇ ਆ ਜਾਈ ਜਾਂਦੇ ਆ, ਬਾਕੀ ਹੁਣ ਸੀਜ਼ਨ ਆ ਹਨਾ, ਚੱਲੀ ਜਾਂਦਾ ਕੰਮ ਵਧੀਆ, ਦਿੱਕਤ ਨਹੀਂ।
ਹਾਂਜੀ, ਠੀਕ ਹੈ ਜੀ। ਤੇ ਲੋਕੇਸ਼ਨ ਦੁਬਾਰੇ ਬੋਲ ਦਿਓ।
ਟਰੈਕਟਰ ਮਿਲ ਪਿੰਡ ਮੱਝੂਕੇ ਜੀ, ਜ਼ਿਲ੍ਹਾ ਬਰਨਾਲਾ,
ਠੀਕ ਹੈ ਜੀ। ਮੋਬਾਈਲ ਨੰਬਰ ਕਿੰਨਾ ਜੀ?
ਅਠਾਨਵੇਂ ਜ਼ੀਰੋ ਅਠੱਤਰ ਟ੍ਰਿਪਲ ਜ਼ੀਰੋ ਪਚਵੰਜਾ।
ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਬਾਈ ਜਗਜੀਤ ਜਾਣਕਾਰੀ ਦੇਣ ਲਈ।
ਠੀਕ ਆ ਬਾਈ, ਬਾਈ ਤੁਹਾਡਾ ਵੀ ਧੰਨਵਾਦ ਬਹੁਤ।
ਤੇ ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।